ਹਾਂਜੀ ਭਾਈ, ਕੀ ਮਸਲਾ ਹੈਗਾ? ਤੁਸੀਂ ਇੱਥੇ ਸਾਨੂੰ ਬੁਲਾਇਆ ਸਿਵਲ ਹਸਪੀਟਲ।
ਹਾਂਜੀ, ਮੈਂ ਨਾ ਉਧਰੋਂ ਦੁਕਾਨ ਤੋਂ ਆ ਰਿਹਾ ਸੀਗਾ, ਸਮਾਨ ਲੈ ਕੇ ਗਿਆ ਮੈਂ ਵਾਪਸੀ। ਨਿਆਣੇ ਮੈਂ ਆਪਣੀ ਦੁਕਾਨ ਤੇ ਉੱਥੇ ਖੜਾਏ ਸੀਗੇ। ਅਸੀਂ ਉੱਥੇ ਰਹਿੰਦੇ, ਦੀਪ ਵਿਹਾਰ ਰੋਡ ਤੇ ਰਹਿੰਦੇ ਹਾਂ, ਦੀਪ ਵਿਹਾਰ ਰੋਡ ਤੇ ਦੁਕਾਨ ਹੈਗੀ।
ਇਹ ਕਿੱਥੇ ਕਿੱਥੇ ਪੈਂਦਾ ਦੀਪ ਵਿਹਾਰ ਰੋਡ?
ਬਹਾਦਰ ਕੇ ਰੋਡ ਤੇ ਜੀ। ਤੇ ਉੱਥੇ ਜੀ ਮੈਂ ਹੋਲਸੇਲ ਦਾ ਕੰਮ ਕਰਦਾ ਜੀ ਮੋਬਾਈਲਾਂ ਦਾ। ਤੇ ਇਹ ਬੱਚੇ ਉੱਥੇ ਬਿਠਾਤੇ ਸੀਗੇ। ਮੈਂ ਕਿਹਾ ਵੀ ਚੱਲ ਮੈਂ ਸਮਾਨ ਛੱਡ ਕੇ ਆਉਣਾ, ਵਿੱਚ ਬਾਅਦ ਚੋਂ ਲੈ ਜਾਣਾ। ਇਹ ਦੁਕਾਨ ਤੇ ਕਹਿੰਦਾ ਚੱਲ ਮੈਂ ਸਫਾਈ ਕਰ ਲੈਂਦਾ। ਮੈਂ ਉਹ ਸਫਾਈ ਕਰਦੇ ਕਰਦੇ ਨਾ, ਝਾੜੂ ਮਾਰਦੇ ਮਾਰਦੇ ਇੱਕ ਲਿਫਾਫਾ ਉੱਡ ਕੇ ਚਲਾ ਗਿਆ। ਤੇ ਉਹ ਨਾਲ ਦਾ ਜਿਹੜਾ ਗਵਾਂਢੀ ਕੱਪੜੇ ਵਾਲਾ ਹੈਗਾ ਵਾ, ਉਹ ਇਹ ਨਾ ਸਾਰਿਆਂ ਨੇ ਮਤਲਬ ਕਿ ਪਹਿਲਾਂ ਕਹਿੰਦਾ ਇਹਨੂੰ, ਕਹਿੰਦਾ ਵੀ ਤੂੰ ਆਹ ਕੂੜਾ ਇੱਧਰ ਸੁੱਟੀ ਜਾਂਦਾ। ਇਹ ਕਹਿੰਦਾ ਭਈਆ ਸੋਰੀ ਬਈ, ਉੜ ਕੇ ਆ ਗਿਆ ਹੋਊਗਾ। ਫਿਰ ਕਹਿੰਦਾ ਚੂਤੀਆ ਹੈ, ਹਮ ਫਲਾਣਾ ਹੈ, ਬਹੁਤ ਗੰਦੀ ਗੰਦੀ ਗਾਲਾਂ ਕੱਢੀਆਂ ਉਹਨੇ। ਤੇ ਕਹਿੰਦਾ ਭਈਆ ਗਾਲੀ ਮਤ ਨਿਕਾਲੋ। ਉਹਨੇ ਕਿੱਲਾ ਵਾਲੀ ਸੋਟੀ ਲੈ ਕੇ ਇਹਨਾਂ ਦੇ ਹੱਥ ਤੇ ਮਾਰੀ। ਆਹ ਦੇਖੋ ਜੀ, ਹਾਂ, ਬੱਚੇ ਦੇ ਹੱਥ ਤੇ ਮਾਰੀ।
ਇਹ ਬੱਚੇ ਦੇ ਹੱਥ ਤੇ ਮਾਰੀ ਹੈ? ਅੱਛਾ, ਜਦੋਂ ਇਹ ਗੱਲਬਾਤ ਹੋਈ ਹੈ, ਦੁਕਾਨ ਤੇ ਕੋਈ ਹੈਗਾ ਸੀਗਾ ਕਿ ਇਕੱਲਾ ਮੁੰਡਾ ਹੀ ਸੀਗਾ ਉੱਥੇ?
ਨਹੀਂ, ਆ ਇਕੱਲੇ ਦੋਨੋਂ ਛੋਟੇ ਛੋਟੇ ਸੀਗੇ। ਇਹਨੂੰ ਵੀ ਕੁੱਟਿਆ, ਇਹਨੂੰ ਵੀ ਕੁੱਟਿਆ।
ਅੱਛਾ, ਇਹ ਦੋਨੋਂ ਛੋਟੇ ਬੱਚੇ ਸੀਗੇ ਉਦੋਂ ਉੱਥੇ ਜਦੋਂ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ?
ਹਾਂਜੀ, ਇਹ ਦੋਨੋਂ ਛੋਟੇ ਬੱਚੇ ਸੀਗੇ ਉੱਥੇ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਫੋਨ ਆਇਆ ਨਾ ਵੀ ਉਹਦਾ ਹੱਥ ਪਾੜਤਾ ਜੀ ਵੀ ਤੁਹਾਡੇ ਮੁੰਡੇ ਦਾ, ਵੀ ਫਟਾਫਟ ਪਹੁੰਚੋ, ਮੈਂ ਉੱਥੋਂ ਦੀ ਪੈਦਲ ਫਟਾਫਟ ਭੱਜਿਆ।
ਠੀਕ ਹੈ ਜੀ।
ਤੇ ਉੱਥੇ ਆ ਕੇ ਮੈਂ ਪੁੱਛਿਆ ਵੀ ਮੈਂ ਤੂੰ ਛੋਟੇ ਬੱਚੇ ਨੂੰ ਹੱਥ ਕਿਉਂ ਮਾਰਿਆ? ਕਹਿੰਦਾ ਤੁਮ ਮੇਰੇ ਕੋ ਜਾਣਤੇ ਨਹੀਂ ਹੋ ਅਭੀ। ਮੈਂ ਕਹਿੰਦਾ ਟੁਕੜੇ ਟੁਕੜੇ ਕਰਕੇ ਨਾ ਤੁਹਾਰੇ ਅੰਦਰ ਐਸੇ ਜਗ੍ਹਾ ਡਾਲੂੰਗਾ ਨਾ, ਤੁਮ ਢੂੰਢ ਹੀ ਨਹੀਂ ਪਾਓਗੇ। ਤੇ ਫਿਰ ਮੈਂ ਨਾ ਥੋੜ੍ਹਾ ਹੱਥੋਂ ਬਾਜੀ ਹੋਈ ਸੀਗੀ। ਤੇ ਫਿਰ ਮੈਂ ਜੋ ਦੇਖਿਆ ਇਹਦੇ ਹੱਥ 'ਤੇ ਬਹੁਤ ਖੂਨ ਨਿਕਲਦਾ ਪਿਆ। ਮੈਂ ਉਹਨੂੰ ਛੱਡ ਕੇ, ਮਤਲਬ ਕਿ ਗੱਲ ਕਰਨ ਤੋਂ, ਮੈਂ ਇਹਨੂੰ ਫਟਾਫਟ ਹਸਪੀਟਲ ਲੈ ਕੇ ਪਹੁੰਚਿਆ। ਤੇ ਉਸ ਤੋਂ ਬਾਅਦ ਇਹ ਭਰਾ ਆ ਗਿਆ ਸੀ। ਮੈਂ ਇਹ ਕਹਿੰਦਾ ਵੀ ਤੂੰ ਹਸਪੀਟਲ ਲੈ ਕੇ ਪਹੁੰਚ, ਤੂੰ ਕੋਈ ਗੱਲ ਨਹੀਂ, ਤੂੰ ਜਾ। ਇਹ ਵਾਪਸ ਚਲੇ ਗਏ ਸੀ ਅਸੀਂ ਸਾਰੇ ਨੇ ਘਰੇ। ਫਿਰ ਉਸ ਤੋਂ ਬਾਅਦ 'ਚ ਇਹ ਘਰੋਂ ਦੀ ਵਾਪਸੀ ਇਹ ਆ ਰਿਹਾ ਸੀ, ਇਕੱਲਾ ਆ ਰਿਹਾ ਸੀਗਾ। ਤੇ ਇਹਨੇ 25-30 ਜਾਣੇ, ਕਿੰਨੇ ਵੀ ਜਾਣੇ ਸੀਗੇ ਮੈਨੂੰ ਨਹੀਂ ਪਤਾ, ਮੈਂ ਤੇ ਹਸਪੀਟਲ ਆ ਗਿਆ। ਤੇ ਇਹਨੂੰ ਫੜ ਕੇ ਦੇਖੋ ਕੀ ਹਾਲਤ ਕੀਤੀ ਇਹਦੀ, ਤੁਸੀਂ ਦੇਖੋ।
ਹਾਂਜੀ ਭਾਜੀ, ਕੀ ਕਿੱਦਾਂ ਦਾ ਤੁਹਾਡੇ ਨਾਲ ਲੜਾਈ ਹੋਈ ਹੈ?
ਮੈਂ ਨਾ ਭਾਬੀ ਨੂੰ ਉਹ ਤੋਂ ਦੁਕਾਨ ਤੋਂ ਵਾਪਸ ਲੈਣ ਗਿਆ। ਮੈਂ ਕਿਹਾ ਚੱਲ ਘਰੇ ਲਿਆਉਣਾ। ਮੈਨੂੰ ਜਾਂਦੇ ਜਾਂਦੇ ਮੈਂ ਦੇਖਿਆ 150-200 ਉਹਨਾਂ ਨੇ ਮੁੰਡਾ ਇਕੱਠਾ ਕੀਤਾ ਸੀ। ਮੈਂ ਉਹਨਾਂ ਦੇ ਵੱਲ ਦੇਖਿਆ ਨਹੀਂ। ਉਹਨਾਂ ਨੇ ਮੇਰੀ ਐਕਟਿਵਾ ਰੋਕ ਕੇ, ਖੋਹ ਕੇ ਮੈਨੂੰ ਇੰਨਾ ਕੁ ਮਾਰਿਆ, ਮੈਨੂੰ ਪਤਾ ਨਹੀਂ ਕਿੰਨੇ ਕਿੰਨੇ ਇਹਨਾਂ ਨੇ ਮਾਰਿਆ ਵਾ। ਮੇਰੇ ਸਿਰ ਦੇ ਵਿੱਚ ਇੰਨੀ ਸੱਟਾਂ ਮਾਰੀਆਂ, ਦੇਖ ਲਓ, ਇਹ ਸਭ ਸਵੈਲਿੰਗ ਵਗੈਰਾ ਹੋਈ ਹੋਈ ਆ।
ਆਹ ਦੇਖੋ ਜੀ, ਨਿਸ਼ਾਨ ਦੇਖੋ ਜੀ।
ਮਤਲਬ ਤੁਹਾਨੂੰ ਗੱਲਬਾਤ ਦਾ ਹੀ ਨਹੀਂ ਪਤਾ ਤੇ ਤੁਹਾਨੂੰ ਉਹਨਾਂ ਨੇ ਫੜ ਕੇ ਕੁੱਟਤਾ?
ਮੈਨੂੰ ਕੁਛ ਨਹੀਂ ਪਤਾ, ਉੱਥੇ 150-200 ਬੰਦੇ ਇਕੱਠੇ ਹੋਏ ਹੋਏ ਸੀ, ਮੈਨੂੰ ਸਭ ਨੇ ਮਾਰਿਆ, ਪਤਾ ਨਹੀਂ ਕੀ ਕੀ ਮਾਰਿਆ, ਬੈਲਟਾਂ ਮਾਰੀਆਂ, ਕੀ ਮਾਰਿਆ। ਦੇਖੋ ਮੇਰੇ ਢਿੱਡ ਦੇ ਵਿੱਚ ਕੀ ਕੀ ਮਾਰਿਆ, ਬੈਕ 'ਤੇ ਮਾਰਿਆ।
ਆਹ ਦੇਖੋ ਜੀ, ਤਿੱਖੀ ਚੀਜ਼ਾਂ ਮਾਰੀਆਂ। ਆਹ ਪਿੱਛੇ ਪਿੱਠ ਤੇ ਦਿਖਾਓ। ਆਹ ਦੇਖੋ ਜੀ ਇੱਥੇ, ਆਹ ਦੇਖੋ, ਆਹ ਦੇਖੋ ਜੀ ਇੱਧਰ।
ਉਧਰਲੀ ਸਾਈਡ ਦਿਖਾ ਦਿਓ।
ਕਹਿੰਦਾ तुम्हारे को मैं रहने नहीं दूंगा, तुम्हारे को यहाँ पे रहने नहीं दूंगा, ਕਿਉਂਕਿ ਉੱਥੇ ਸਾਡੀ ਆਪਣੀ ਦੁਕਾਨ ਹੈਗੀ ਆ ਤੇ ਉੱਥੇ ਸਾਡਾ ਰੋਡ ਤੇ ਉਹੀ ਜਾਣਾ ਆਉਣਾ ਹੈਗਾ।
ਆਹ ਦੇਖੋ ਜੀ, ਕਹਿੰਦਾ ਜਾਂ ਇੱਥੋਂ ਰੋਡ ਤੇ ਤੁਸੀਂ ਕਹਿੰਦਾ ਨਿਕਲ ਕੇ ਦਿਖਾ ਦਿਓ, ਕਹਿੰਦਾ ਤੁਹਾਡੇ ਟੁਕੜੇ ਟੁਕੜੇ ਨਾ ਕੀਤੇ ਤਾਂ ਕਹਿਣਾ। ਰੋਜ਼ ਆਣਾ ਜਾਣਾ ਹੈਗਾ ਸਾਡਾ। ਸਾਨੂੰ ਹੁਣ ਬਹੁਤ ਖਤਰਾ ਪੈ ਚੁੱਕਾ ਜੀ ਉੱਥੇ। ਇਹ ਸਾਡੀ ਕੋਈ ਵੀ ਮਤਲਬ ਕਿ ਇੱਧਰ ਉਹਨੂੰ ਮਾਲਕ ਨੂੰ ਫੋਨ ਕੀਤਾ ਸੀ, ਉਹ ਵੀ ਵਿੱਚ ਹੀ ਰਲਿਆ ਆ ਨਾਲ, ਮਾਲਕ ਵੀ ਵਿੱਚ ਹੀ ਰਲਿਆ ਆ।
ਇੰਨਾ ਕੁ ਮਾਰਿਆ,
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਫਿਰ?
ਸਾਨੂੰ ਇਨਸਾਫ ਦਿੱਤਾ ਜਾਵੇ ਬਸ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਸਾਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਛੋਟੇ ਛੋਟੇ ਬੱਚੇ ਦੱਸੋ ਕਿੱਥੇ ਲੜਨਗੇ? ਦੱਸੋ ਤੁਸੀਂ ਆਪ ਦੇਖ ਲਓ, ਆ ਛੋਟੇ ਛੋਟੇ ਦੋ ਬੱਚੇ ਹੈਗੇ ਆ, ਇਹ ਕਿਹਦੇ ਨਾਲ ਲੜਨਗੇ? ਇੰਨੇ ਵੱਡੇ ਵੱਡੇ ਹੈਗੇ, ਤੁਸੀਂ ਆਪ ਦੇਖ ਲਓ, ਇੰਨੇ ਵੱਡੇ ਵੱਡੇ ਇਹਨਾਂ ਨਾਲ ਇਹ ਛੋਟੇ ਬੱਚੇ ਕੀ ਕਰਨਗੇ?
ਬੇਟਾ ਦੱਸੋ ਕੀ ਮਾਮਲਾ ਹੋਇਆ ਸੀਗਾ ਤੇਰੇ ਨਾਲ?
ਮੇਰੀ ਉਹਨਾਂ ਨੇ ਐਕਟਿਵਾ ਵੀ ਖੋਹ ਲਈ ਆ।
ਪਤਾ ਕੀ ਹੋਇਆ ਕਿ ਅਸੀਂ ਡੈਕੋਰੇਸ਼ਨ ਲੜੀਆਂ ਲੁੜੀਆਂ ਸਮਾਨ ਲਾਇਆ ਸੀਗਾ। ਉਹ ਜਿਹੜਾ ਰਾਤੀ ਖਰਾਬ ਸਮਾਨ ਸੀਗਾ, ਅਸੀਂ ਸੁੱਟਤਾ ਸੀ ਸਾਰਾ। ਉਹ ਕੈਸ ਕੂੜੇ ਵਾਲਾ ਲੰਘਦਾ ਨਾ, ਉਹ ਚੱਕ ਕੇ ਲੈ ਜਾਂਦਾ। ਰਾਤੀ ਕੂੜੇ ਵਾਲਾ ਨਹੀਂ ਲੰਘਿਆ। ਉਹ ਅਸੀਂ ਇਕੱਠਾ ਕਰਤਾ ਹੱਥ ਨਾਲ, ਦੁਕਾਨ ਖੋਲ੍ਹਣ ਤੋਂ ਪਹਿਲਾਂ ਹੱਥ ਨਾਲ ਇਕੱਠਾ ਕਰਕੇ ਸਾਈਡ 'ਤੇ ਰੱਖਤਾ। ਉਹ ਹਵਾ ਚੱਲੀ ਮਾੜਾ ਜਿਹਾ, ਉੱਧਰ ਨੂੰ ਚਲਾ ਗਿਆ ਕੂੜਾ ਅਤੇ ਗਾਲਾਂ ਗਾਲਾਂ ਕੱਢਣ, ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਮੈਂ ਕਿਹਾ, ਬਾਈ, ਤੇਰੇ ਨਾਲ ਪਿਆਰ ਨਾਲ ਬੋਲਦੇ ਪਏ, ਤੂੰ ਵੀ ਪਿਆਰ ਨਾਲ ਬੋਲ, ਤੂੰ ਗਾਲਾਂ ਕਾਹਤੋਂ ਕੱਢਦਾ ਪਿਆ? ਇੰਨੇ 'ਚ ਹੀ ਉਹ ਆਇਆ, ਡੰਡਾ ਚੱਕਿਆ ਉਹਨੇ, ਡੰਡੇ ਡੁੰਡੇ ਮਾਰਨ ਲੱਗ ਗਿਆ। ਅਤੇ ਫਿਰ ਮੈਂ ਆਪਣੇ ਪਾਪਾ ਨੂੰ, ਪਾਪਾ ਗੁਆਂਢੀ ਦਾ ਪਾਪਾ ਨੂੰ ਫੋਨ ਕਰਾਇਆ। ਫਿਰ ਪਾਪਾ ਨੇ ਫੋਨ ਆਇਆ, ਪਾਪਾ ਭੱਜਦੇ ਆਏ।
ਤੇ ਬੇਟਾ ਤੂੰ ਇਕੱਲਾ ਸੀਗਾ ਦੁਕਾਨ ਤੇ ਜਦੋਂ ਤੈਨੂੰ?
ਨਹੀਂ, ਮੇਰਾ ਭਰਾ ਵੀ ਸੀ ਨਾਲ।
ਅੱਛਾ, ਇਹ ਤੇਰਾ ਛੋਟਾ ਭਰਾ ਨਾਲ ਸੀਗਾ ਹੈ?
ਹਾਂਜੀ।